ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਛੇ ਬੱਚਿਆਂ ਦੀ ਵੀਡੀਓ ਤੁਹਾਡਾ ਸਾਂਝੀ ਕਰ ਰਹੇ ਹਾਂ। ਤਰੀਕ ਤੁਸੀਂ ਨਾਲ ਦੀ ਨਾਲ ਨੋਟ ਕਰ ਲਓ, ਚਾਰ ਤਰੀਕ ਹੈ, ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਬਾਈ ਨੇ ਛੇ ਟੋਟਲ ਜਿਹੜੀਆਂ ਬੱਚੀਆਂ ਉਹ ਸੇਲ ਕਰ ਰਹੀਆਂ ਨੇ, ਜਿਨ੍ਹਾਂ ਚੋਂ ਕੁਛ ਤੁਹਾਨੂੰ ਜਰਸੀ ਮਿਲ ਜਾਣਗੀਆਂ ਤੇ ਦੋ ਤਿੰਨ ਤੁਹਾਨੂੰ ਐਚ ਮਿਲ ਜਾਣਗੀਆਂ। ਬਾਕੀ ਕੋਈ ਵੀ ਜਦੋਂ ਪਸ਼ੂ ਖਰੀਦੋਗੇ, ਸੋ ਤਸੱਲੀ ਤੁਸੀਂ ਕਿਸੇ ਢੰਗ ਤੋਂ ਕਰ ਸਕਦੇ ਹੋਗੇ। ਤੇ ਬਾਕੀ ਚੱਲਦੀ ਚੱਲਦੀ ਵੀਡੀਓ 'ਚ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ। ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰ ਲਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਜੀ। ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫੇਰ ਮਾਲਕ ਨਾਲ ਸੰਪਰਕ ਕਰਨਾ। ਆ ਜਾਓ ਬਾਈ, ਕਰਦਾ ਬਾਈ ਨਾਲ ਆਪਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਸਤਿ ਸ਼੍ਰੀ ਅਕਾਲ ਬਈ। ਨਾਮ ਜਗਤਾਰ ਸਿੰਘ, ਪਿੰਡ ਘੰਡਾਵਨਾ, ਜ਼ਿਲ੍ਹਾ ਬਠਿੰਡਾ ਵੀਰੇ।
ਹਾਂਜੀ, ਤੇ ਨੇੜੇ ਪਿੰਡ
ਨੇੜੇ ਛੋਟੇ ਸੰਧੂ ਆ ਗਿਆ, ਇੱਧਰ ਸੰਨਾ ਆ ਗਈ, ਇੱਧਰ ਭਾਈ ਰੂਪਾ ਆ ਗਿਆ ਵੀਰੇ ਫੂਲੇ ਵਾਲਾ।
ਤੇ ਮੋਬਾਈਲ ਨੰਬਰ ਵੀਰੇ?
ਪਚਾਨਵੇਂ ਜ਼ੀਰੋ ਅਠਾਰਾਂ ਅਠੱਤੀ ਦੋ ਨੱਬੇ।
ਇਹ ਬਾਈ ਦਾ ਸੰਪਰਕ ਨੰਬਰ ਹੈ। ਮੈਂ ਆਹ ਦੋ ਬੱਚਾ ਖੜਾ ਸਾਈਡ ਤੇ ਨਾ, ਕੀ ਗੱਲਬਾਤ ਇਹਨਾਂ ਦੀ?
ਹਾਂਜੀ, ਇਹ ਜੋੜੀਆਂ ਬਈ ਇੱਕ ਵਾਰ ਗਾਂ ਦੀਆਂ ਜਮਾ ਜੁੜਬਾਂ।
ਜੁੜ ਜੁੜਬੀਆਂ ਜੁੜਬੀਆਂ ਨਹੀਂ ਆ ਜਮਾਂ, ਇੱਕੋ ਹੀ ਗੱਲਬਾਤ ਆ ਜੇ, ਓਡਾ ਹੀ ਕੱਦ ਹੈ, ਓਨੀ ਲੂਈ ਆ, ਓਨੀ ਸਟਾਈਲ ਆ ਸਰੀਰ ਦਾ ਨਾ।
ਹੂੰ, ਜੇਮ ਆ ਯਾਰ, ਪਤਾ ਹੀ ਨਹੀਂ ਲੱਗਦਾ ਇਹਨਾਂ ਦਾ ਕਿਹੜੀ। ਹੂੰ ਹੂੰ ਇਹ ਪੰਜ ਪੰਜ ਛੇ ਛੇ ਮਹੀਨੇ ਦਾ ਹੁੰਦਾ।
ਕਿੰਨੀ ਕਿੰਨੀ ਕੁ ਉਮਰ ਹੈ? ਪੰਜ ਪੰਜ ਛੇ। ਲੈ ਮਿੱਤਰ, ਪਹਿਲਾਂ ਫੇਸ ਕੁਆਲਿਟੀ ਚੈੱਕ ਕਰ ਲਓ। ਕਰੀ ਮੂੰਹ 'ਚ ਫੜ ਕੇ ਰਸਾ ਇਧਰੋਂ।
ਆ ਜਾ ਓਏ ਬਾਈ, ਘਰ ਦੀਆਂ ਦੱਸਾਂ
ਘਰੇਲੂ ਬੱਚਾ ਆ ਗਿਆ ਵੀਰੇ ਆਪਣੀਆਂ। ਲੈ ਵੀ ਇਹਦੇ ਘਰ ਦੀਆਂ ਬੱਚਾ ਮਿੱਤਰੋ, ਜਿਵੇਂ ਜਰਸੀ ਬਲੈਕ ਕਾਫੀ ਕਹਿੰਦੇ ਥਾਂ ਤਾਂ ਦੀ ਪਚੋਲੀ ਫੜੀ ਪੂਛ ਜੀ ਜਮਾਂ।
ਬਾਈ, ਇੱਕ ਦੀ ਦੇਖ ਲਈ, ਦੂਜੀ ਦੀ ਵੀ ਛੇਮ ਹੀ ਇਹਨਾਂ ਦੀ ਤਾਂ ਬਸ ਇੱਕ ਗੱਲ ਬਾਤ
ਆਹ ਚੀਜ਼ ਤਾਂ ਇੱਧਰ ਆ ਮਿੱਤਰੋ, ਮੰਨ ਲਓ ਚਾਰ ਥਾਂ ਤੇ ਹੁਣ ਤੁਸੀਂ ਇੱਧਰ ਆ ਜਾਓ। ਹੂੰ, ਸੇਮ ਚੀਜ਼ ਹੈ ਨਾ।
ਆ। ਪੂਛ ਤੋਂ ਹੀ ਪਤਾ ਲੱਗਦਾ ਇਹਨਾਂ ਦਾ ਵੀ ਕਿਹੜੀ ਕਿਹੜੀ ਆ। ਬੰਦ ਮੈਂ ਭੁਲੇਖੇ ਨਾਲ ਉਲਟ ਸੁਲਟ ਦਿੰਦਾ, ਉਹ ਡੱਬੀ ਆ।
ਬਾਈ ਦੀ ਥੋੜੀ ਪੂਛ ਚਿੱਟੀ ਆ ਗਈ, ਇਹਦੀ ਪੂਛ ਕਾਲੀ ਆ ਗਈ। ਤੇ ਬਾਕੀ ਸਰੀਰ ਦਾ ਢਾਂਚਾ ਸਰੀਰ ਦਾ ਨਾ, ਰੰਗ ਬੰਨ, ਫੇਸ ਕੁਆਲਿਟੀ ਜਮਾਂ ਐ ਜਿਵੇਂ ਸਕਿਆ ਭੈਣਾਂ ਹੈ ਹੀ ਸਕਿਆ ਭੈਣਾਂ, ਤੇ ਦੇਖਣ ਨੂੰ ਵੀ ਲੱਗਦਾ ਨਾ। ਛੇ ਛੇ ਮਹੀਨੇ ਉਮਰ ਹੈ।
ਹਾਂ ਹਾਂ,
ਲੈ ਕਢਾਈ ਕਿਹੜਾ ਫਿਰ ਇਹਨਾਂ ਦਾ ਆਪਾਂ ਦੇਖੀਏ ਤਾਂ। ਮੈਂ ਤਾਂ ਜੇ ਕਿਸੇ ਨੇ ਹਾਂਸਾਂ ਦੀ ਜੋੜੀ ਪਾ ਲੈਣੀ ਆ, ਆ ਦੋਨੇ ਜਰਸੀ ਬਲੈਕ ਕਲਰ ਚ ਆਹ ਬੱਚੀਆਂ ਲੈ ਜਾਓ। ਤੇ ਭਾਅ ਵੀ ਤੁਹਾਨੂੰ ਛੋਟੇ ਹੀ ਕਰ ਦੂ ਬਾਈ ਇਹ, ਕੋਈ ਬਾਹਲੇ ਉੱਚੇ ਮੁੱਲ ਨਹੀਂ ਕਰਨੇ ਹੈਗੇ। ਤੇ ਦੋ ਬੱਚੀਆਂ ਇਹ ਆ ਗਈਆਂ, ਟੋਟਲ ਛੇ ਬੱਚੀਆਂ ਨੇਗੀਆਂ, ਸਾਰਾ ਖੀਰੀਆਂ ਲਗਭਗ।
ਆ ਜਾ ਜਮਾਂ ਬਈ, ਨਾ ਕੋਈ ਫੋਟ ਸਾਂਗ ਕਿਸੇ ਦੇ ਵੀ ਨਹੀਂ।
ਹੂੰ, ਲੈ ਮਿੱਤਰੋ, ਇੱਥੋਂ ਸਾਰਾ ਸਰੀਰ ਦਾ ਤੁਸੀਂ ਸਟਰਕਚਰ ਦੇਖੋ, ਪਿਓਰ ਜਰਸੀ ਚ ਆ ਗਿਆ ਜਾਂ ਢਾਂਚਾ ਸਰੀਰ ਦਾ ਨਾ, ਰੰਗ ਕਾਫੀ ਆ ਗਿਆ।
ਹੂੰ ਹੂੰ
ਲੈ ਮੋੜ ਲੈ, ਥੋੜੇ ਜਾਨ ਦਿਖਾਉਂਦੀ ਆ ਨਾ।
ਹੂੰ
ਲੈ ਇੱਥੋਂ ਕਰੋ ਚੈੱਕ ਮਿੱਤਰੋ, ਕੱਦ ਕਾਠ ਤੇ ਰੰਗ ਬੰਨ ਚੰਗਾ ਬੱਚੀ ਦਾ, ਦੇਖਣੀ ਪਰਖਣੀ ਵੀ ਚੰਗੀ ਆ। ਤੇ ਥੱਲੇ ਝੋਲੀ ਝਾਲੀ ਤਾਂ ਬਾ ਕਮਾਲ ਵਾਲਾ ਕੰਮ ਹੀ ਆ ਤਾਂ ਹਨਾ।
ਹੂੰ
ਜਿਵੇਂ ਤੁਸੀਂ ਪਹਿਲਾਂ ਦਿਖਾਤੀ ਸੀ ਆਪਾਂ, ਇੱਥੇ ਚੈੱਕ ਕਰੋ ਝੋਲੀ, ਜਿਵੇਂ ਛੋਟੀਆਂ ਨਹੀਂ ਹੈ ਪੂਰੀਆਂ ਐ, ਮਤਲਬ ਗੱਭਣ ਵਾਲਾ ਜਿਵੇਂ ਬੱਚਿਆਂ ਹੁੰਦੇ ਉਸ ਤਰ੍ਹਾਂ ਦੀ ਝੋਲੀ ਹੈਗੀ। ਤੇ ਹਾਲਾਂਕਿ ਉਮਰ ਛੋਟੂ ਹੀ ਹੈਗੀ ਜਿਵੇਂ ਆ
ਪੱਚੀ ਲੀਟਰ ਛੱਬੀ ਲੀਟਰ ਦੁੱਧ ਸੀ ਮਾਂ ਦਾ।
ਇਹਨਾਂ ਦਾ ਹੈ।
ਹਾਂ,
ਠੀਕ ਹੈ, ਤਾਂ ਹੀ ਝੋਲੀ ਚੰਗੀ ਹੈ। ਲਾ ਦੇਖੋ ਵੀ ਸੇਮ ਹੀ ਲਾਵੇ, ਪਹਿਲਾਂ ਵਾਲੇ ਬੱਚੇ ਦੁਬਾਰਾ ਖੋਲ, ਉਹੀ ਲੱਗਦਾ ਵੀ ਉਹੀ ਖੋਲ ਕੇ ਲਿਆਂਦੀ ਹੈ।
ਆ ਨਾ ਕਹਦੇ ਪਹਿਲਾਂ ਹੀ ਖੋਲ ਲਿਆ।
ਇੱਕ ਗੱਲ ਤਾਂ ਜੇ ਕਿਸੇ ਨੇ ਮਤਲਬ ਇੱਕ ਦਾ ਸੌਦਾ ਕਰ ਲਿਆ ਆਹ ਭੇਜਤੀ, ਐ ਨੀ ਕਿਸੇ ਨੇ ਕਹਿਣਾ ਵੀ ਸੌਦਾ ਦੂਜੀ ਦਾ ਕਰਿਆ ਮੈਂ ਇਹ ਭੇਜਤੀ ਭਾਈ ਯਾਰ ਨਾ, ਜਮਾਂ ਡਿੱਟੋ ਕਾਪੀ ਹੈ।
ਹੂੰ,
ਲੈ ਮਾਰ ਲਓ ਨਿਗਾਹ ਮਿੱਤਰੋ, ਸੇਮ ਚੀਜ਼ ਹੀ ਇਹ ਆ। ਝੋਲੀ ਝੁਲੀ ਦੀ ਬਾ ਕਮਾਲ ਹੀ ਹੈਗੀ, ਜਿਵੇਂ ਬੱਚਾ ਛੋਟੀਆਂ ਤੇ ਤਿਆਰ ਹੋ ਕੇ ਬਹੁਤ ਚੰਗੀਆਂ ਨਿਕਲਣੀਆਂ। ਇਹ ਇੱਥੋਂ ਚੈੱਕ ਹੋ ਰਹੀ ਝੋਲੀ, ਕਿਆ ਬਾਤ ਹੀ ਹੈ।
ਠੀਕ ਹੈ, ਦੋ ਬੱਚੇ ਆ ਗਏ ਮਿੱਤਰੋ ਪਹਿਲੇ ਨੰਬਰ ਤੇ ਬਲੈਕ ਜਰਸੀ 'ਚ। ਰੇਟ ਰੂਟ ਫਿਰ ਇਹਨਾਂ ਦੇ ਸਾਰਿਆਂ ਦੀ?
ਫੋਨ ਤੇ ਹੀ ਕਰਾਂਗੇ ਬਾਈ।
ਠੀਕ ਆ। ਤੇ ਆ ਬੱਚਾ,
ਇਹ ਬੱਚਾ ਹੈਗਾ ਬਸ ਚਾਰ ਕੁ ਮਹੀਨਿਆਂ ਦਾ ਹੈਗਾ, ਚਾਰ ਪੰਜ ਮਹੀਨਿਆਂ ਦਾ ਇਹ ਵੀ ਆ।
ਠੀਕ ਆ, ਇਹ ਲੈਤਾ ਵਾ ਹੈ।
ਹਾਂ, ਇਹ ਲੈਤਾ ਬਾਈ।
ਲੈ ਇੱਥੋਂ ਤੁਸੀਂ ਥਣ ਚੈੱਕ ਕਰ ਲਓ ਮਿੱਤਰੋ। ਬਾਈ ਇੰਨਾ ਕਮਲਾ ਕਿਸੇ ਗਰੀਬ ਘਰੋਂ ਆਇਆ ਹੋਣਾ, ਕਮਜ਼ੋਰ ਹਨਾ।
ਇਹ ਗਰੀਬ ਘਰੋਂ, ਉਹ ਦੋਨੇ ਬਸ ਗਰੀਬ ਲੱਸਿਆ, ਉਹ ਤੂੜੀ ਤੇ ਸੀ ਗੱਲੇ ਦੇ ਵਿਚਾਰੇ ਨੇ।
ਇੱਕ ਇਹ ਦੇਖੋ ਵੱਡੀ ਐਚ ਐਫ ਆ, ਬਾਕੀ ਚਾਰੇ ਜਰਸੀ ਚ ਰੰਗ ਇਹ ਆਪਾਂ ਘਰ ਦੀਆਂ ਨਹੀਂ ਆ।
ਹਾਂ, ਇੱਕ ਹਾਂ, ਇਹ ਘਰ ਦੀਆਂ ਆਪਣੀਆਂ।
ਇਹ ਕਿੰਨੀ ਚਾਰ ਕੁ ਮਹੀਨੇ ਤੋਂ, ਮੈਂ ਤਿੰਨ ਚਾਰ ਕੁ ਮਹੀਨੇ ਦੀ ਕਈ ਤੈਨੂੰ ਮਾੜਾ ਘੁਮਾ ਦਾ ਤੈਨੂੰ ਤੋਰਨ ਦੀ ਕੀ ਲੋੜ ਆ ਨਾ, ਬਾਹਲਾ ਕੀ ਕਰਨਾ ਤੋਰ ਕੇ।
ਤਿੰਨ ਚਾਰ ਮਹੀਨੇ ਦੀ ਬਸ ਇਹਦੀ ਉਮਰ ਆ।
ਲੈ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਮਿੱਤਰੋ, ਸੋਹਣੀ ਆ। ਤੇ ਥਾਂ ਤੁਹਾਨੂੰ ਦਿਖਾ ਤੇ ਜੇ ਵਧੀਆ ਸਾਂਭ ਸੰਭਾਲ ਕੋਈ ਭਰਾ ਕਰ ਲੂ, ਫੀਡ ਫੂਡ ਪਾ ਕੇ ਇਹਦਾ ਮਤਲਬ ਰੰਗ ਵਾਨੀ।
ਪੂਰੀ ਵਧੀਆ। ਮੈਂ ਨਾਂ ਨਹੀਂ ਪਤਾ ਕਿਹੜੇ ਟੀਕੇ ਦੀ ਆਖਿਆ, ਮੈਂ ਭੁੱਲ ਗਿਆ ਉਹ ਬੰਦੇ ਨੇ।
ਅੱਛਾ, ਸਾਂਭੀ ਨਹੀਂ ਹੋਈ, ਸਾਂਭਣ ਕਰਕੇ ਦੁਰਦਸ਼ਾ ਕਰਤੀ ਬੱਚੀ ਦੀ।
ਹਾਂ, ਟੀਕਾ ਚੰਗਾ ਭਰਾ ਵਾ ਬੰਦਾ, ਸਮਾਈ ਨਹੀਂ। ਹੂੰ,
ਤੇ ਚਾਰ ਨੰਬਰ ਤੇ ਹੈਗੀ ਜਰਸੀ ਚ। ਲੈ ਮਿੱਤਰੋ ਤੁਹਾਨੂੰ ਪਹਿਲਾਂ ਝੋਲੀ ਦਿਖਾ ਦਈਏ, ਇੱਥੋਂ ਚੈੱਕ ਕਰ ਲਓ ਝੋਲੀ, ਕਿਆ ਬਾਤ ਹੀ, ਜਿਵੇਂ ਗੱਭਣ ਵਾਲਾ ਕੰਮ ਹੀ ਇਹਦਾ ਹੈਗਾ। ਤੇ ਕਿੰਨੀ ਕੁ ਉਮਰ ਦੀ ਹੈ ਇਹ?
ਇਹ ਬਸ ਸੱਤ ਅੱਠ ਮਹੀਨਿਆਂ ਦੀ ਇਹ ਆ।
ਠੀਕ ਹੈ, ਲੈ ਇਹਨੂੰ ਕਢਾ ਦੇ ਗਿਆ ਤੋਰ ਕੇ, ਫਿਰ ਵੱਡੀ ਆਉੜੀ ਇਹ ਜਰਸੀ ਆ ਗਈ ਮਿੱਤਰੋ। ਜੇ ਕਿਸੇ ਭਰਾ ਨੇ ਇਹ ਖਰੀਦਣੀ ਹੈ ਇਹ ਖਰੀਦ ਸਕਦਾ ਹੈਗਾ। ਰੰਗ ਬੰਨ ਵੀ ਸੋਹਣਾ, ਥਾਣਾ ਬੰਨ ਦੀ ਸੋਹਣੀ ਆ, ਸੋਹਣਾ ਸਾਇਜ਼ ਥਾਣਾ ਤੇ ਸੋਹਣਾ ਗੈਪ ਹੈਗਾ। ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਹੈ ਕੁਆਲਿਟੀ ਬੱਚੀ ਦੀ ਕੁੱਲ ਮਿਲਾ ਕੇ। ਬਾਕੀ ਕੋਈ ਵੀ ਜਦੋਂ ਪਸ਼ੂ ਖਰੀਦਣਾ ਤੁਹਾਡਾ ਮਨ ਖੜਨਾ ਚਾਹੀਦਾ, ਤਸੱਲੀ ਤੁਸੀਂ ਕਰਨੀ ਹੁੰਦੀ ਆ। ਸਟਰਕਚਰ ਵੀ ਸੋਹਣਾ ਬੱਚੀ ਦਾ। ਹੂੰ ਠੀਕ ਆ ਵੀਰੇ। ਇਹਦਾ ਤਾਂ ਨਹੀਂ ਕੋਈ ਰਿਕਾਰਡ ਇਹਨਾਂ, ਬਸ ਨਾਰਮਲ ਜੀ ਹਰ ਬਸ ਠੀਕ ਆ ਵੀ ਮੈਂ ਸਾਰਾ ਬੱਚਿਆਂ ਮਤਲਬ ਧਿਆਨ ਚ ਕੁਛ ਨਹੀਂ ਹੈ ਆਪਣੇ।
ਨਾ ਨਾ, ਇਹਦਾ ਨਹੀਂ ਯਾਰ, ਨਾ।
ਠੀਕ ਹੈ ਠੀਕ ਹੈ, ਡੂਗੇ ਦਾ ਨਹੀਂ ਕਹਿ ਕੇ ਦੇਣੀ ਆ। ਤੇ ਆਹ ਬੱਚੀ ਤੁਹਾਨੂੰ ਦੁਬਾਰਾ ਫੇਰ ਫੇਰ ਨਿਗਾਹ ਮਰਾ ਦੇਣਾਗਾ।
ਠੀਕ ਹੈ, ਚੰਗੀ ਭਰਾਉਣਾ ਮੈਂ ਨਹੀਂ ਮਾੜੇ, ਪਰ ਯਾਦ ਨਹੀਂ ਰਹਿੰਦਾ ਕਿਹੜਾ ਕਿਹਦੇ ਐਵੇਂ।
ਆਹ ਬੱਚੀ ਦੇਖੋ, ਠੀਕ ਆ, ਕਿਆ ਬਾਤ ਹੀ ਹੈ, ਮਤਲਬ ਡਿੱਟੋ ਕਾਪੀ ਦੋਨੇ ਭੈਣਾਂ। ਜੇ ਕਿਸੇ ਨੇ ਜੋੜਾ ਇਹ ਖਰੀਦਣਾ ਤਾਂ ਹਾਂ ਸਾਂ ਜੋੜੀ ਵੀ ਲਿਆ ਸਕਦੇ ਤੁਸੀਂ ਹਨਾ। ਤੇ ਪੰਜ ਨੰਬਰ ਹੈਗੀ ਐਚ ਐਫ ਨਸਲ ਦੇ ਵਿੱਚ ਨਾ।
ਹਾਂ ਹਾਂ, ਇਹ ਸਾਲ ਕਦੀ ਹੋਊ ਬਾਈ।
ਇਹ ਕਿੰਨੀ ਕੁ ਉਮਰ ਦੀ ਹੈਗੀ? ਹਾਈਟ ਹੂਟ ਬਹੁਤ ਆ ਬੱਚੀ ਦੇ ਨਾ।
ਹਾਂ, ਇਹ ਇਹ ਵੀ ਲੈਤੀ ਵੀ ਆਪਣੀ ਗਰੀਬ ਘਰੇ ਹੋਵੇ, ਤੂੜੀ ਤੀ ਸੀ ਵਿਚਾਰੀ ਯਾਰ।
ਹੂੰ ਲੰਬਾਈ ਦੇਖੋ ਜੇ ਜਿਹੜਾ ਮੈਂ ਕਹਣਾ ਜੇ ਕਿਤੇ ਨੂੰ ਪਾਈ ਹੁੰਦੀ ਇਹ ਆਪਣੇ ਡੇਅਰੀ ਪਟੇ ਦੋ ਗੱਟੇ ਚਾਰ ਦਿੰਦੇ ਨੂੰ ਤੇ ਦੀ ਗੱਲਬਾਤ ਕੁਛ ਹੋਰ ਹੋਣੀ ਸੀ।
ਹੂੰ, ਗੱਟਾ ਫੀਡ ਦਾ ਇੱਕ ਵਾਧੂ ਆ।
ਕਿਸੇ ਪਾਗਲ ਨੇ ਚਾਰ ਹੀ ਨਹੀਂ ਨਾ ਵੇਚਣ ਲੱਗੇ ਨੇ ਵੀ ਤੂੰ ਚਾਰ ਕੇ ਇਹਨੂੰ ਵੇਚ ਫਿਰ, ਚੱਲ ਘੁਮਾ ਫਿਰ ਇਹਨੂੰ ਦੇ ਦਈਏ ਜਿਹੜਾ ਪਤਾ।
ਹੂੰ,
ਫੇਸ ਕੁਆਲਿਟੀ ਕਰ ਲਓ ਚੈੱਕ ਮਿੱਤਰੋ। ਆ ਗਈ ਸਾਲ ਦੰਦੋਂ ਖੀਰੀ ਆ ਗਈ ਫਿਰ ਤਾਂ।
ਹਾਂ ਬਾਈ,
ਰੰਗ ਵਨ ਚਮਕਦਾ ਬੱਚੀ ਦੀ ਬਹੁਤ ਆ ਮਿੱਤਰੋ। ਹੋਰ ਤਾਂ ਹੋਰ ਇੱਥੋਂ ਦੇਖ ਲਓ ਜੀ, ਵਧੀਆ ਰਾਜੀ ਹੋ ਗਈ, ਵਧੀਆ ਸਾਂਭ ਲਈ ਕਿਸੇ ਭਰਾ ਨੇ ਚਾਰ ਚੁਰ ਪਾ ਕੇ ਚੰਗੀ ਤਿਆਰ ਹੋ ਜੂਗੀ। ਬਾਕੀ ਤੁਹਾਡੇ ਕਰਮ ਆ, ਤੁਹਾਡੀ ਮਿਹਨਤ ਆ ਭਾਈ, ਤੁਹਾਡੀ ਸਾਂਭ ਸੰਭਾਲ ਹੈ। ਇਹ ਇੱਥੋਂ ਤੁਹਾਨੂੰ ਥਣਾਂ ਦੀ ਬਣਤਰ ਜੀ ਉਹ ਉਦਾਹਰਨ ਚਾਰ ਥਾਣੇ ਬੱਕਰੀ ਦੀ ਫੋਟ ਛਾਂ ਕੋਈ ਨਹੀਂ ਹੈ।
ਚਾਰ ਥਾਣੀ ਆ।
ਤੇ ਇੱਥੋਂ ਸਾਰਾ ਸਰੀਰ ਦਾ ਜਿਹੜਾ ਸਟਰਕਚਰ ਆ ਤੁਸੀਂ ਉਹ ਚੈੱਕ ਕਰ ਲਓ। ਲੰਬਾਈ ਲੰਬੀ ਚੰਗੀ ਆ। ਇਹਦਾ ਕੋਈ ਰਿਕਾਰਡ ਰੂਕ ਤਾਂ ਨਹੀਂ ਕੁਛ ਵੀ?
ਨਾ ਯਾਰ ਬਾਈ, ਐਵੇਂ ਆਪਾਂ ਗੱਪ ਮਾਰੀ ਉਹਦੀ ਆ ਉਹਦੀ ਆ, ਵਿੱਚ ਰੱਟਾ ਲਾ ਕੇ ਛਿੱਟੀ ਤੁਰੇ ਜਾਂਦੇ ਰਹਿੰਦੇ ਆ।
ਠੀਕ ਹੈ, ਨਹੀਂ ਸਹੀ ਆ ਸਹੀ ਆ। ਹਾਂ ਵੀ ਫਲਾਨੇ ਸੀਮਨ ਦੀ ਆ, ਫਲਾਨੇ ਸੀਮਨ ਦੀ ਹੈਗੀ।
ਹਾਂ
ਠੀਕ, ਕਮਾਲ ਆ ਵੀਰੇ। ਬਸ ਤੋਰਨ ਦਾ ਮਕਸਦ ਇਹੀ ਹੁੰਦਾ ਵੀ ਕੋਈ ਪੈਰ ਚ ਲੰਗ ਲੁੰਗ ਜਾਂ ਕੋਈ ਹੋਰ ਵੀ ਤੋਰ ਕਿੱਦਾਂ ਦੀ ਆ, ਉਹ ਜੱਜਮੈਂਟ ਆਪਾਂ ਨੂੰ ਆ ਜਾਂਦੀ ਹੈਗੀ। ਲੈ ਇੱਥੋਂ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ। ਕੋਈ ਮਿਹਨਤੀ ਭਰਾ ਹੋਇਆ ਸ਼ੌਂਕੀ ਵੀਰ ਤਾਂ ਇਹ ਵੱਛੀ ਦੀ ਦਸ਼ਾ ਜਿਹੜੀ ਉਹ ਬਦਲ ਸਕਦਾ ਮਿਹਨਤ ਕਰਕੇ ਨਾ।
ਰੱਬ ਵੱਲੋਂ ਬੱਚੀ ਦੇ ਕਰੈਕਟਰ ਬਹੁਤ ਚੰਗੇ ਦਿੱਤੇ ਹੈਗੇ, ਬਾਕੀ ਅੱਗੇ ਤੁਹਾਡੇ ਤੇ ਡਿਪੈਂਡ ਆ। ਅੱਗੇ ਆਪਣੇ ਕੋਲ ਛੇ ਨੰਬਰ ਬੱਚੀ ਨਾ, ਇਹ ਕਿੰਨੀ ਕੁ ਉਮਰ ਦੀ ਆ?
ਹਾਂ ਹਾਂ, ਇਹ ਵੀ ਸੇਮ ਹੀ ਆ ਬਸ, ਸੱਤ ਅੱਠ ਮਹੀਨੇ ਦੀ ਆ।
ਇਹ ਆ ਆ ਦੋਨੇ ਬਰਾਬਰ ਦੀ ਉਮਰ 'ਚ ਆ।
ਹਾਂ, ਬਸ ਮਹੀਨੇ ਕੁ ਦਾ ਫਰਕ ਇਹਨਾਂ ਦਾ।
ਠੀਕ ਹੈ, ਤਾਂ ਹੀ ਥਾਂ 'ਚ ਦੀ ਝੋਲੀ ਆਪਾਂ ਦੀ ਕਢਾ ਦੀ ਫਿਰ, ਇਹਦਾ ਵੀ ਕਿਹੜਾ ਕੋਈ ਗੱਲ ਨਹੀਂ ਜੇ ਕਢਾਉਣਾ, ਦੋ ਮਿੰਟ ਹੋਰ ਲੱਗ ਗਏ ਨੇ। ਹੂੰ ਥਾਂ ਚਾਰ ਹੀ ਖੈਰ ਕੋਈ ਗੱਲ ਨਹੀਂ, ਕਢਾ ਦੇ ਕਿਹੜਾ। ਇੱਥੋਂ ਦਿਖਾ ਤੁਹਾਨੂੰ ਮੈਂ, ਡਰਦੀ ਥੋੜੀ ਆ ਨਾ ਜੇ ਪਿੱਛੇ ਆਉਣੇ ਹੈਗੇ।
ਹੂੰ,
ਚੱਲ ਕੋਈ ਗੱਲ ਨੀ, ਥਾਣ ਮਿੱਤਰੋ ਚਾਰ ਹੀ ਆ। ਤੇ ਇੱਥੋਂ ਫੇਸ ਕੁਆਲਿਟੀ, ਇਹ ਵੀ ਕਿਤਨਾ ਇਹਦਾ ਜਰਸੀ ਦਾ ਕ੍ਰਾਸ ਹੋਇਆ ਵਾ ਨਾ।
ਕ੍ਰਾਸ ਹਾਂ ਜਰਸੀ ਵਾਲੀ।
ਹਾਂ ਹੈਗਾ ਸ਼ਰੀਰ ਢਾਂਚਾ ਜਰਸੀ ਵਾਲਾ। ਠੀਕ ਹੈ, ਸੱਤ ਅੱਠ ਮਹੀਨੇ ਉਮਰ ਹੋਊ ਲਗਭਗ ਜੀ ਨਾ।
ਹਾਂ ਹਾਂ, ਬਸ ਉਹ ਤੋਂ ਬਸ ਮਹੀਨੇ ਕੁ ਦਾ ਫਰਕ ਹੀ ਇਹਦਾ।
ਠੀਕ ਠੀਕ ਹੈ। ਲੈ ਮਿੱਤਰੋ ਆਹ ਜੋੜੀ 'ਚ ਮੈਂ ਤੁਹਾਨੂੰ ਫੇਰ ਨਿਗਾਹ ਮਰਾਉਣਾ, ਜਿਹੜੀ ਮੇਰੇ ਮਨ ਲਾਲ ਦੀ ਅੱਜ ਦੀ ਘੜੀ 'ਚ ਨਾ, ਇੱਥੋਂ ਨਿਗਾਹ ਮਾਰ ਲੈ। ਚੱਕ ਪੁੱਤ ਇੱਧਰ ਓਏ, ਇੱਥੋਂ ਦੇਖੋ, ਲਗਭਗ ਛੇ ਛੇ ਮਹੀਨੇ ਦੀ ਉਮਰ ਆ ਗਈ, ਵਧੀਆ ਦੁੱਧ ਵਾਲੀ ਬਹਿੜ ਦੀਆਂ ਬੱਚੀਆਂ ਆ ਗਈਆਂ। ਬਾਕੀ ਤੁਹਾਨੂੰ ਥਾਣਾ ਜਿਹੜੀ ਝੋਲੀ ਦਿਖਾਈ ਆ ਉਹ ਤੁਹਾਨੂੰ ਦੱਸ ਦਿਆਂ ਵੀ ਬਾਕਮਾਲ ਹੀ ਹੈਗੀ, ਇਹ ਰੰਗ ਦਿਖਾਉਣੀਆਂ ਵੱਡਿਆਂ ਹੋ ਗਿਆ ਨਾ, ਜੇ ਵਧੀਆ ਸਾਂਭ ਸੰਭਾਲ ਹੋਵੇ ਤਾਂ।
ਪੂਰੀ ਸਿਰਾ ਬਾਨੇ ਬਈ ਚੀਜ਼ ਇਹ।
ਹਾਂ ਬਣਨੀਆਂ ਚੰਗੀਆਂ ਮਿੱਤਰੋ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਗੀ। ਤੇ
ਵੀਹ ਵੀਹ ਪੰਦਰਾਂ ਅਠਾਰਾਂ ਅਠਾਰਾਂ ਲੀਟਰ ਦਾ ਪਹਿਲੇ ਸੂਏ ਕਿਤੇ ਨਹੀਂ ਗਿਆ ਇਹਨਾਂ ਦਾ। ਇਹਦਾ ਹੁਣ ਮਾਂ ਦਾ ਦੁੱਧ ਸੀ ਇਹਨਾਂ ਦਾ।
ਹੂੰ ਸਟਰਕਚਰ ਬਹੁਤ ਸੋਹਣਾ ਨਾ ਬੱਚਿਆਂ ਦੇ। ਹੁਣ ਜੀ ਮੈਂ ਆਹ ਦੇਖੋ ਬੱਚੇ ਦਾ ਪੂਰਾ ਪਿਓਰ ਜਰਸੀ ਜਿਹੜਾ ਸਰੀਰ ਦਾ ਸਟਰਕਚਰ ਉਹ ਆ ਗਿਆ ਨਾ, ਇਹ ਨਿਗਾਹ ਮਾਰ ਲਓ, ਕੋਈ ਬਾਕੀ ਲਿੱਸਾਂ ਲਾਵਾਂ ਨਹੀਂ ਆ।
ਹੂੰ,
ਤੇ ਇਹਨਾਂ 'ਚ ਨਿਗਾਹ ਮਾਰ ਲਓ। ਟੋਟਲ ਛੇ ਬੱਚਿਆਂ ਬਾਈ ਕੋਲੇ। ਥਾਂ ਤੁਹਾਨੂੰ ਲਈ ਚੈੱਕ ਕਰ ਲਓ ਦੁਬਾਰਾ ਤੁਸੀਂ। ਤੇ ਪਿੰਡ ਬਾਈ ਦਾ ਹੈਗਾ ਘੰਡਾ ਬੰਨਾ, ਤਹਿਸੀਲ ਨੂੰ ਫੂਲ ਤੇ ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਬਾਈ ਜਗਤਾਰ ਕਿੰਨਾ ਸੀ?
ਪਚਾਨਵੇਂ ਜ਼ੀਰੋ ਅਠਾਰਾਂ ਅਠੱਤੀ ਦੋ ਨੱਬੇ ਬਾਈ।
ਹਾਂ, ਇਹ ਬਾਈ ਦਾ ਸੰਪਰਕ ਨੰਬਰ ਹੈ, ਜਿਹੜੇ ਭਰਾ ਨੂੰ ਜਿਹੜੀ ਬੱਚੀ ਪਸੰਦ ਮਿੱਤਰੋ ਖਰੀਦ ਸਕਦੇ ਹੋ।